ਪਹਿਲੇ ਬੱਚੇ ਵੇਲੇ ਤਾਂ ਚਲੋ ਅਸੀਂ ਕੁਛ ਨਹੀਂ ਕਰ ਪਾਏ, ਕਿਉਂਕਿ ਉਹ ਉਹਦੀ ਏਜ ਜਦੋਂ ਸੀਗੀ ਤਾਂ ਲੇਟ ਸਾਨੂੰ ਪਤਾ ਲੱਗਿਆ ਉਹਦੇ ਬਾਰੇ ਸਰ। ਤੇ ਹੁਣ ਸੈਕਿੰਡ ਬੇਬੀ ਹੈ ਕਿ ਅਸੀਂ ਪਹਿਲੇ ਬੱਚੇ ਨੂੰ ਨਹੀਂ ਬਚਾ ਸਕੇ ਤਾਂ ਦੂਜੇ ਬੱਚੇ ਨੂੰ ਅਸੀਂ ਬਚਾਉਣ ਦੀ ਪੂਰੀ ਕੋਸ਼ਿਸ਼ ਕਰੀਏ। ਸਰ ਦੇਖੋ, ਮੇਰਾ ਪਹਿਲਾ ਬੇਟਾ ਸੀਗਾ ਨਾ, ਉਹਦੀਆਂ ਲੱਤਾਂ ਚੱਲਦੀਆਂ ਸੀਗੀਆਂ। ਪਹਿਲਾਂ ਅੱਠ ਮਹੀਨੇ ਤੱਕ ਬਿਲਕੁਲ ਠੀਕ ਰਿਹਾ ਸਰ। ਉਹਦੀ ਮਤਲਬ ਕਿ ਬੈ ਬੈਠਣ ਵੀ ਲੱਗ ਗਿਆ ਸੀ ਸਰ, ਤੇ ਹੌਲੀ ਹੌਲੀ ਵੀਕ ਹੁੰਦਾ ਗਿਆ ਸਰ। ਉਹਦੇ ਨਾ ਤਾਂ ਲੱਤਾਂ ਚੱਲਦੀਆਂ ਸੀਗੀਆਂ, ਗਰਦਨ ਵੀ ਨਾ ਗਿਰਨ ਲੱਗ ਗਿਆ ਸੀ। ਕਿ ਉਹਦੀ ਕੋਸਟ ਦੋ ਲੱਖ ਜਾਂ ਢਾਈ ਲੱਖ ਰੁਪਈਆ ਕਿ ਇੱਕ ਮਹੀਨੇ ਦੀ ਆ ਉਹ। ਜਦੋਂ ਤੱਕ ਨਹੀਂ ਮਿਲਦਾ, ਤੁਸੀਂ ਉਹ ਬੱਚੇ ਨੂੰ ਸਿਰਪ ਦਿਓ ਤੇ ਉਹਦੇ ਨਾਲ ਕੀ ਬੱਚਾ ਸਟੇਬਲ ਰਹੇ, ਕਿ ਹਾਂ ਵੀਕ ਨਾ ਹੋਵੇ ਬੱਚਾ, ਕਿ ਉਹਦੇ ਨਾਲ ਚਲੋ ਤੁਹਾਨੂੰ ਥੋੜ੍ਹੀ ਬਹੁਤੀ ਹੈਲਪ ਮਿਲੇਗੀ ਕਿ ਬੱਚਾ ਠੀਕ ਰਹੇਗਾ ਉਦੋਂ ਤੱਕ ਜਦੋਂ ਤੱਕ ਇੰਜੈਕਸ਼ਨ ਨਹੀਂ ਮਿਲਦਾ। ਮੇਨ ਵੈਸੇ ਇੰਜੈਕਸ਼ਨ ਹੀ ਆ ਸਰ ਕਿ ਇਹਦਾ।
ਜਦੋਂ ਰਿਦਮ ਛੇ ਮਹੀਨਿਆਂ ਦਾ ਹੋ ਗਿਆ ਜੀ, ਇਸ ਦੀ ਨਾ ਮੂਵਮੈਂਟ ਘੱਟ ਲੱਗਦੀ ਸੀ ਸਾਨੂੰ, ਫਿਰ ਅਸੀਂ ਪੀਜੀਆਈ ਚਲੇ ਗਏ। ਪੀਜੀਆਈ ਵਾਲਿਆਂ ਨੇ ਨੋਰਮਲ ਟੈਸਟ ਕਰਾਈ ਗਏ। ਫਿਰ ਉਸ ਤੋਂ ਬਾਅਦ ਜਦੋਂ ਉਹ ਰਿਪੋਰਟ ਵੀ ਨੋਰਮਲ ਆਈ ਗਈਆਂ ਅਤੇ ਜਦੋਂ ਐਸ ਐਮ ਏ ਦੀ ਰਿਪੋਰਟ ਕਰਾਈ, ਫਿਰ ਅਸੀਂ।
ਤੁਸੀਂ ਜੁੜੇ ਹੋ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਪਟਿਆਲਾ ਦੇ ਰਣਜੀਤ ਵਿਹਾਰ ਸਰਹੰਦ ਰੋਡ ਵਿਖੇ ਇੱਕ ਛੋਟਾ ਸਾ ਬੱਚਾ, ਜਿਸ ਦੀ ਉਮਰ ਹਜੇ ਸਿਰਫ ਦਸ ਮਹੀਨੇ ਹੈ, ਤੇ ਇਸ ਨੂੰ ਇਹੋ ਜਿਹੀ ਇੱਕ ਬਿਮਾਰੀ ਨੇ ਆਪਣੀ ਲਪੇਟ 'ਚ ਲੈ ਗਿਆ ਕਿ ਜਿਸ ਦਾ ਟੀਕੇ, ਜਿਸ ਦੀ ਦਵਾਈ ਦੀ ਕੀਮਤ ਹੈ ਤੇਰਾਂ ਕਰੋੜ। ਸਾਡੇ ਨਾਲ ਇਸ ਤੋਂ ਇਲਾਵਾ ਸਾਡੇ ਨਾਲ ਬੱਚੇ ਦੇ ਮਾਤਾ ਜੀ ਹੈਗੇ ਆ, ਪਹਿਲਾਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਨਪ੍ਰੀਤ ਕੌਰ ਹੈ ਤੇ ਮੇਰਾ ਬੇਟਾ ਰਿਦਮਵੀਰ ਸਿੰਘ, ਜੋ ਕਿ ਦਸ ਮਹੀਨਿਆਂ ਦਾ ਹਜੇ। ਸਰ, ਇਹਦੀ ਪੋਜ਼ੀਟਿਵ S M A type one ਆਈ ਹੈ ਸਰ। ਪੀ ਜੀ ਆਈ ਦੇ ਵਿੱਚ ਇਹਦਾ ਟਰੀਟਮੈਂਟ ਚੱਲ ਰਿਹਾ ਸੀਗਾ ਸਰ, ਤੇ ਉੱਥੇ ਇਹਦੀ ਰਿਪੋਰਟ ਪੋਜ਼ੀਟਿਵ ਆਈ ਹੈ ਤੇ ਉਹਨਾਂ ਨੇ ਡਾਕਟਰਾਂ ਨੇ ਕਿਹਾ ਕਿ ਇਹਨੂੰ ਸੋਲਾਂ ਕਰੋੜ ਦਾ ਇੰਜੈਕਸ਼ਨ ਲੱਗੇਗਾ ਸਰ, ਜੋ ਕਿ ਅਮੈਰੀਕਾ ਦੇ ਵਿੱਚ ਮਿਲੇਗਾ ਸਰ। ਇੰਡੀਆ ਦੇ ਵਿੱਚ ਇਹਦਾ ਕੋਈ ਟਰੀਟਮੈਂਟ ਨਹੀਂ ਹੈਗਾ ਸਰ। ਹਾਂਜੀ ਸਰ।
ਪਹਿਲਾਂ ਵੀ ਤੁਹਾਡੇ ਅਹ, ਦੱਸਿਆ ਵੀ ਪਹਿਲੇ ਬੱਚੇ ਨੂੰ ਵੀ ਇਹੀ ਮਤਲਬ ਪ੍ਰੋਬਲਮ?
ਹਾਂਜੀ ਸਰ, ਮੇਰਾ ਪਹਿਲਾ ਬੇਟਾ ਜੋ ਕਿ ਡੇਢ ਸਾਲ ਦਾ, ਉਹਦੀ ਡੈਥ ਹੋ ਗਈ ਸੀ ਸਰ, ਤੇ ਉਹਨੂੰ ਵੀ ਸੇਮ ਪ੍ਰੋਬਲਮ ਸੀਗੀ ਸਰ। ਉਹਦੀ ਮਤਲਬ ਕਿ ਲਾਸਟ ਵਿੱਚ ਉਹਦੀ ਆਕਸੀਜਨ ਘੱਟ ਗਈ ਸੀਗੀ ਸਰ, ਤੇ ਵੈਂਟੀਲੇਟਰ 'ਤੇ ਰਿਹਾ ਰਜਿੰਦਰਾ ਹੋਸਪਿਟਲ ਦੇ ਵਿੱਚ ਉਹ ਸਰ, ਤੇ ਲਾਸਟ ਉਹ ਸਾਨੂੰ ਜਵਾ- ਮਤਲਬ ਕਿ ਇਸ ਦੁਨੀਆ ਤੋਂ ਛੱਡ ਕੇ ਚਲਾ ਗਿਆ ਸਰ। ਹਾਂਜੀ।
ਕੀ ਨਾਮ ਹੈ ਬੱਚੇ ਦਾ? ਇਸ ਦਾ ਬੱਚੇ ਦਾ ਕੀ ਨਾਮ ਹੈ?
ਸਰ, ਇਹਦਾ ਨਾਮ ਰਿਦਮਵੀਰ ਹੈ ਤੇ ਮੇਰੇ ਪਹਿਲੇ ਬੇਟੇ ਦਾ ਨਾਮ ਮਨਵੀਰ ਸਿੰਘ ਸੀਗੇ ਸਰ।
ਹਾਂਜੀ ਸਰ।
ਦਵਾਈ ਬਹੁਤ ਮਹਿੰਗੀ ਹੈ ਤੇ ਕਿਵੇਂ ਤੁਸੀਂ ਸੋਚਿਆ ਕਿ ਆਇਆ ਕੋਈ ਮਦਦ ਲਈ ਅੱਗੇ ਤੁਹਾਡੇ?
ਸਰ, ਮਤਲਬ ਕਿ ਮਦਦ ਬਹੁਤ ਜ਼ਿਆਦਾ, ਸੋਲਾਂ ਕਰੋੜ ਬਹੁਤ ਜ਼ਿਆਦਾ ਰਕਮ ਹੈ ਸਰ। ਅਸੀਂ ਤਾਂ ਮਤਲਬ ਕਿ ਇੱਕ ਲੱਖ ਰੁਪਈਆ ਨਹੀਂ ਕਮਾ ਸਕਦੇ, ਕਿਉਂਕਿ ਮੇਰੇ ਹਸਬੈਂਡ ਦੀ ਇੰਨੀ ਸੈਲਰੀ ਨਹੀਂ ਹੈਗੀ, ਸਿਰਫ ਪੰਦਰਾਂ ਹਜ਼ਾਰ ਅਸੀਂ ਮਤਲਬ ਕਿ ਸੈਲਰੀ ਦੇ ਆ ਇਹਨਾਂ ਦੀ। ਅਤੇ ਅਸੀਂ ਸੋਲਾਂ ਕਰੋੜ ਬਹੁਤ ਔਖਾ ਸੁਣਿਆ, ਮਤਲਬ ਕਿ ਜਦੋਂ ਦੇਖਿਆ ਕਿ ਹਾਂ ਸੋਲਾਂ ਕਰੋੜ ਦਾ ਇੰਜੈਕਸ਼ਨ ਲੱਗੇਗਾ ਬੱਚੇ 'ਤੇ, ਅਤੇ ਅਸੀਂ ਆਪ ਖੁਦ ਸ਼ੌਕ ਹੋ ਗਏ, ਕਿਉਂਕਿ ਪਹਿਲੇ ਬੱਚੇ ਵੇਲੇ ਤਾਂ ਚਲੋ ਅਸੀਂ ਕੁਛ ਨਹੀਂ ਕਰ ਪਾਏ, ਕਿਉਂਕਿ ਉਹ ਉਹਦੀ ਏਜ ਜਦੋਂ ਸੀਗੀ ਤਾਂ ਲੇਟ ਸਾਨੂੰ ਪਤਾ ਲੱਗਿਆ ਉਹਦੇ ਬਾਰੇ ਸਰ। ਅਤੇ ਹੁਣ ਸੈਕਿੰਡ ਬੇਬੀ ਹੈ ਕਿ ਅਸੀਂ ਪਹਿਲੇ ਬੱਚੇ ਨੂੰ ਨਹੀਂ ਬਚਾ ਸਕੇ ਤਾਂ ਦੂਜੇ ਬੱਚੇ ਨੂੰ ਅਸੀਂ ਬਚਾਉਣ ਦੀ ਪੂਰੀ ਕੋਸ਼ਿਸ਼ ਕਰੀਏ। ਮਤਲਬ ਕਿ ਸਾਡਾ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਖੁਦ ਇਕੱਲੇ ਨਹੀਂ ਕਰ ਸਕਦੇ, ਬਾਕੀ ਮੀਡੀਆ ਹੋ ਗਈ ਤਾਂ ਮਤਲਬ ਕਿ ਸਰਕਾਰ ਹੋ ਗਈ, ਸੈਂਟਰ ਸਰਕਾਰ ਹੋ ਗਈ, ਉਹ ਸਾਡੀ ਵੱਧ ਤੋਂ ਵੱਧ ਮਦਦ ਕਰੇ ਸਰ।
ਇਸ ਦੇ ਬਾਰੇ ਤੁਹਾਨੂੰ ਪਤਾ ਕਦੋਂ ਚੱਲਿਆ ਵੀ ਮਤਲਬ ਇਹ ਬਿਮਾਰੀ ਆ ਗਈ? ਕਿਉਂਕਿ ਪਹਿਲਾਂ ਵੀ ਤੁਸੀਂ ਦੱਸੋ ਇਸਦੇ ਬ੍ਰਦਰ ਨੂੰ ਵੀ ਸੀ ਪਹਿਲਾਂ, ਤੁਹਾਨੂੰ ਕਿਵੇਂ ਉਦੋਂ ਪਤਾ ਚੱਲਿਆ?
ਸਰ ਦੇਖੋ, ਮੇਰਾ ਪਹਿਲਾ ਬੇਟਾ ਸੀਗਾ ਨਾ, ਉਹਦੀਆਂ ਲੱਤਾਂ ਚੱਲਦੀਆਂ ਸੀਗੀਆਂ। ਪਹਿਲਾਂ ਅੱਠ ਮਹੀਨੇ ਤੱਕ ਬਿਲਕੁਲ ਠੀਕ ਰਿਹਾ ਸਰ, ਉਹਦੀ ਮਤਲਬ ਕਿ ਬੈ ਬੈਠਣ ਵੀ ਲੱਗ ਗਿਆ ਸੀ ਸਰ, ਅਤੇ ਹੌਲੀ ਹੌਲੀ ਵੀਕ ਹੁੰਦਾ ਗਿਆ ਸਰ। ਉਹਦੇ ਨਾ ਤਾਂ ਲੱਤਾਂ ਚੱਲਦੀਆਂ ਸੀਗੀਆਂ, ਗਰਦਨ ਵੀ ਨਾ ਗੇਰਨ ਲੱਗ ਗਿਆ ਸੀ ਸਰ, ਅਤੇ ਖਾਣ ਪੀਣ 'ਚ ਵੀ ਬਹੁਤ ਔਖਾ ਹੋ ਰਿਹਾ ਸੀਗਾ ਸਰ। ਖਾਂਦਾ ਪੀਂਦਾ ਸੀ ਤਾਂ ਉਹ ਕੱਢ ਦਿੰਦਾ ਸੀਗਾ ਜਲਦੀ ਉਹ, ਅਤੇ ਦੁੱਧ ਤੱਕ ਨਹੀਂ ਉਹਦੇ ਪਚਦਾ ਸੀਗਾ ਸਰ। ਅਤੇ ਫਿਰ ਅਸੀਂ ਪੀ ਜੀ ਆਈ ਗਏ ਅਤੇ ਪੀ ਜੀ ਆਈ ਵਾਲਿਆਂ ਨੇ ਸਰ ਮਤਲਬ ਕਿ ਟੈਸਟ ਵਗੈਰਾ ਕਰਾਏ ਸਾਰੇ। ਪਹਿਲਾਂ ਤਾਂ ਟੈਸਟ ਸਾਰੇ ਨੋਰਮਲ ਆਉਂਦੇ ਸੀ, ਜੇ ਉਹ ਨੋਰਮਲੀ ਟੈਸਟ ਹੁੰਦੇ ਆ, ਅਤੇ ਉਹਨਾਂ ਨੇ ਫਿਰ ਇੱਕ ਲਾਸਟ ਵਿੱਚ ਟੈਸਟ ਕਰਵਾਏ ਸੀ S M A type one, S M A ਦਾ, ਅਤੇ ਉਹਦੇ ਵਿੱਚ ਉਹਦੀ ਪੋਜ਼ੀਟਿਵ ਆਈ ਸੀਗੀ sir S M A type one ਦੇ ਵਿੱਚ। ਅਤੇ ਫਿਰ ਉਹਨਾਂ ਨੇ ਮਤਲਬ ਸਾਨੂੰ ਬੁਲਾਇਆ ਅਤੇ ਉਹਨਾਂ ਨੇ ਕਿਹਾ ਕਿ ਐਸ ਐਮ ਏ ਟਾਈਪ ਦੀ ਬਿਮਾਰੀ ਹੈ, ਕਿ ਇਹਦੇ ਵਿੱਚ ਇੰਜੈਕਸ਼ਨ ਸੋਲਾਂ ਕਰੋੜ ਦਾ ਲੱਗੂਗਾ ਸਰ, ਜੋ ਕਿ ਉਰੇ ਨਹੀਂ ਮਿਲਦਾ, ਅਮਰੀਕਾ ਦੇ ਵਿੱਚ ਮਿਲਦਾ। ਕਹਿੰਦੇ ਕਿਸੇ ਤੋਂ ਵੀ ਪੋਸੀਬਲ ਨਹੀਂ ਕਿ ਕੋਈ ਵੀ ਤੁਹਾਡੀ ਹੈਲਪ ਕਰੇ, ਕਿਉਂਕਿ ਹੁਣ ਤਾਂ ਏਜ ਵੀ ਬੱਚੇ ਦੀ ਕਾਫੀ ਜ਼ਿਆਦਾ ਹੋ ਗਈ ਸਰ, ਅਤੇ ਸਾਲ ਤੋਂ ਉੱਤੇ ਦਾ ਹੋ ਗਿਆ ਸੀ ਸਰ ਉਹ। ਅਤੇ ਫਿਰ ਸਿਰਫ ਦੋ ਦੋ ਤਿੰਨ ਮਹੀਨੇ ਦੇ ਬਾਅਦ ਹੀ ਉਹਦੀ ਡੈਥ ਹੋ ਗਈ ਸੀ ਸਰ, ਡੇਢ ਸਾਲ ਦੇ ਵਿੱਚ ਸਰ।
ਦਵਾਈ ਦਾ ਕੋਈ ਦੱਸਿਆ ਕੋਈ ਇਹਦੀ ਕੋਈ ਜਦ ਤੱਕ ਇੰਜੈਕਸ਼ਨ ਨਹੀਂ ਲੱਗਦਾ ਉਦੋਂ ਤੱਕ ਕੋਈ ਦਵਾਈ ਦਾ ਕੋਈ ਇਲਾਜ?
ਸਰ, ਪੀ ਜੀ ਆਈ ਵਾਲੇ ਨੇ ਕਿਹਾ ਕਿ ਜਦ ਤੱਕ ਇੰਜੈਕਸ਼ਨ ਨਹੀਂ ਮਿਲਦਾ ਤੁਹਾਨੂੰ, ਇੱਕ ਸੀਰਪ ਹੈ, ਮਤਲਬ ਕਿ ਉਹ ਵੀ ਬਾਹਰੋਂ ਹੀ ਆਉਂਦੀ ਹੈ ਸਰ, ਅਤੇ ਉਹਦੀ ਕੋਸਟ ਦੋ ਲੱਖ ਜਾਂ ਢਾਈ ਲੱਖ ਰੁਪਈਆ ਕਿ ਇੱਕ ਮਹੀਨੇ ਦੀ ਆ ਉਹ। ਜਦ ਤੱਕ ਨਹੀਂ ਮਿਲਦਾ ਤੁਸੀਂ ਉਹ ਬੱਚੇ ਨੂੰ ਸੀਰਪ ਦਿਓ, ਅਤੇ ਉਹਦੇ ਨਾਲ ਕਿ ਬੱਚਾ ਸਟੇਬਲ ਰਹੇ, ਕਿ ਹਾਂ ਵੀਕ ਨਾ ਹੋਵੇ ਬੱਚਾ, ਕਿ ਉਹਦੇ ਨਾਲ ਚਲੋ ਤੁਹਾਨੂੰ ਥੋੜ੍ਹੀ ਬਹੁਤੀ ਹੈਲਪ ਮਿਲੇਗੀ ਕਿ ਬੱਚਾ ਠੀਕ ਰਹੇਗਾ ਉਦੋਂ ਤੱਕ ਜਦ ਤੱਕ ਇੰਜੈਕਸ਼ਨ ਨਹੀਂ ਮਿਲਦਾ। ਮੇਨ ਵੈਸੇ ਇੰਜੈਕਸ਼ਨ ਹੀ ਆ ਸਰ ਕਿ ਇਹਦਾ ਟਰੀਟਮੈਂਟ ਸਰ।
ਸੋ ਬਿਲਕੁਲ ਸਾਡੇ ਨਾਲ ਬ- ਬੱਚੇ ਦੇ ਫਾ- ਪਿਤਾ ਵੀ ਹੈਗੇ ਆ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭਾਜੀ, ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੇਰਾ ਨਾਮ ਵਿਕਰਮ ਹੈ ਜੀ। ਮੈਂ ਨਾ ਪਟਿਆਲੇ ਸਨੌਰੀ ਅੱਡੇ ਤੇਵਾ ਕਲੋਨੀ ਦੇ ਸਾਹਮਣੇ ਜੋਬ ਕਰਦਾ, ਪੇਂਟ ਵਾਲੀ ਸ਼ੋਪ 'ਤੇ। ਅਤੇ ਸਰ ਮੇਰੀ ਤਨਖਾਹ ਜਿਹੜੀ ਉਹ ਪੰਦਰਾਂ ਹਜ਼ਾਰ ਹੈ ਅਤੇ ਜਿਹੜੀ ਬੱਚੇ ਦਾ ਟਰੀਟਮੈਂਟ ਹੈ ਸਰ ਉਹ ਸੋਲਾਂ ਕਰੋੜ ਰੁਪਈਆ ਹੈ, ਜੋ ਕਿ ਬਹੁਤ ਅਮਾਊਂਟ ਬਹੁਤ ਹੀ ਜ਼ਿਆਦਾ ਹੈ। ਅਤੇ ਮੈਂ ਸਾਰਿਆਂ ਅੱਗੇ ਹੀ ਬੇਨਤੀ ਕਰਦਾ ਹੱਥ ਜੋੜ ਕੇ ਵੀ ਮੇਰੇ ਬੇਟੇ ਲਈ ਡੋਨੇਟ ਕਰੋ, ਵੱਧ ਤੋਂ ਵੱਧ ਹੈਲਪ ਕਰੋ ਤਾਂ ਕਿ ਆਪਾਂ ਰਿਦਮ ਦੀ ਜਾਨ ਬਚਾ ਸਕੀਏ। ਅਸੀਂ ਬਹੁਤ ਹੀ ਜ਼ਿਆਦਾ ਟੈਨਸ਼ਨ ਦਾ ਕਿਉਂਕਿ ਅਸੀਂ ਪਹਿਲਾਂ ਵੀ ਇੱਕ ਬੇਟਾ ਖੋ ਚੁੱਕੇ ਹਾਂ। ਜੇ ਅਸੀਂ ਇਸ ਨੂੰ ਵੀ ਖੋ ਦਾਂਗੇ ਤਾਂ ਅਸੀਂ ਸਾਡੇ 'ਚ ਇੰਨੀ ਹਿੰਮਤ ਨਹੀਂ ਹੈ ਵੀ ਅਸੀਂ ਇੰਨਾ ਝੱਲ ਸਕੀਏ।
ਡਾਕਟਰਾਂ ਨੇ ਕੋਈ ਪੀਜੀਆਈ ਦੇ ਡਾਕਟਰਾਂ ਨਾਲ ਕੋਈ ਗੱਲ ਹੋਈ ਹੋਵੇ ਤੁਹਾਨੂੰ ਤੁਹਾਨੂੰ ਕਦੋਂ ਪਤਾ ਚੱਲਿਆ ਵੀ ਰਿਦਮ ਨੂੰ ਵੀ ਇਹੀ ਬਿਮਾਰੀ ਹੈ?
ਜਦੋਂ ਰਿਦਮ ਛੇ ਮਹੀਨਿਆਂ ਦਾ ਹੋ ਗਿਆ ਜੀ, ਇਸ ਦੀ ਨਾ ਮੂਵਮੈਂਟ ਘੱਟ ਲੱਗਦੀ ਸੀ ਸਾਨੂੰ, ਫਿਰ ਅਸੀਂ ਪੀਜੀਆਈ ਚਲੇ ਗਏ। ਪੀਜੀਆਈ ਵਾਲਿਆਂ ਨੇ ਨੋਰਮਲ ਟੈਸਟ ਕਰਾਈ ਗਏ, ਫਿਰ ਉਸ ਤੋਂ ਬਾਅਦ ਜਦੋਂ ਉਹ ਰਿਪੋਰਟ ਵੀ ਨੋਰਮਲ ਆਈ ਗਈਆਂ ਅਤੇ ਜਦੋਂ ਐਸ ਐਮ ਏ ਦੀ ਰਿਪੋਰਟ ਕਰਾਈ, ਫਿਰ ਅਸੀਂ ਉਹ ਰਿਪੋਰਟ ਮਹੀਨੇ ਡੇਢ ਮਹੀਨੇ ਬਾਅਦ ਆਈ ਸੀ ਅਤੇ ਉਹ ਰਿਪੋਰਟ ਪੋਜ਼ੀਟਿਵ ਆਈ ਸੀ, ਉਹਦੇ ਵਿੱਚ S M A one positive ਆਇਆ। ਅਤੇ ਉਸ ਤੋਂ ਬਾਅਦ ਫਿਰ ਉਹ ਡਾਕਟਰਾਂ ਨੇ ਕਿਹਾ ਵੀ ਇਹਦਾ ਜਿਹੜਾ ਟਰੀਟਮੈਂਟ ਹੈ ਵੀ ਉਹ ਇੱਕੋ ਇੰਜੈਕਸ਼ਨ ਹੈ ਵੀ ਜਿਹੜਾ ਸੋਲਾਂ ਕਰੋੜ ਦਾ ਵੀ ਉਹੀ ਲੱਗੇਗਾ, ਵੀ ਹੋਰ ਕੋਈ ਟਰੀਟਮੈਂਟ ਨਹੀਂ ਹੈ ਆਪਣੇ ਇੰਡੀਆ ਦੇ ਵਿੱਚ।
ਕੋਈ ਸੰਪਰਕ ਹੋਇਆ ਕਿਸੇ ਸੰਸਥਾਵਾਂ ਨਾਲ, ਕੋਈ ਸਮਾਜ ਸੇਵੀ ਨਾਲ ਜਾਂ ਕੋਈ ਐਨ ਜੀ ਓ ਨਾਲ ਤੁਹਾਡਾ ਕੋਈ?
ਨਹੀਂ ਸਰ, ਹਜੇ ਤੱਕ ਕਿਸੇ ਨਾਲ ਕੋਈ ਸੰਪਰਕ ਨਹੀਂ ਹੋਇਆ ਅਤੇ ਬਸ ਅਸੀਂ ਕੱਲ੍ਹ ਫੇਸਬੁੱਕ 'ਤੇ ਵੀਡੀਓ ਪਾਈ ਸੀ ਅਤੇ ਉਹਨਾਂ ਦੇ ਥਰੂ ਸਾਨੂੰ ਹੈਲਪ ਮਿਲੀ ਆ, ਥੋੜ੍ਹੀ ਬਹੁਤੀ ਹੈਲਪ ਆਈ ਹੈ ਸਾਨੂੰ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਜਿਹੜੀ ਅਮਾਊਂਟ ਹੈ ਇਹ ਬਹੁਤ ਹੀ ਜ਼ਿਆਦਾ ਵੱਡੀ ਹੈ, ਤਾਂ ਕਿ ਸਾਨੂੰ ਐਂ ਵੀ ਲਵ ਲੋਕ ਵੱਧ ਤੋਂ ਵੱਧ ਡੋਨੇਟ ਕਰਨ ਤਾਂ ਕਿ ਰਿਦਮ ਦਾ ਆਪਾਂ ਜਲਦੀ ਤੋਂ ਜਲਦੀ ਟਰੀਟਮੈਂਟ ਕਰਾ ਸਕੀਏ।
ਤਾਂ ਡਾਕਟਰ ਨਾਲ ਗੱਲ ਕੀਤੀ ਹੋਏਗੀ, ਡਾਕਟਰ ਨੇ ਦੱਸਿਆ ਕਿ ਇਹ ਕਿੰਨੇ ਕੁ ਮਤਲਬ ਜੇ ਸੌ ਬੱਚਿਆਂ ਨੂੰ ਕਿੰਨਵੇਂ ਬੱਚੇ ਨੂੰ ਹੁੰਦੀ ਹੈ ਜਿਹੜੀ ਇਹ ਚੀਜ਼ ਹੈ?
ਇਹ ਕਹਿੰਦੇ ਜੀ ਲੱਖ ਦੇ ਵਿੱਚੋਂ ਇੱਕ ਬੱਚੇ ਨੂੰ ਇਹ ਪ੍ਰੋਬਲਮ ਹੋਣ ਲੱਗ ਗਈ, ਪਹਿਲਾਂ ਘੱਟ ਸੀਗੇ, ਹੁਣ ਥੋੜ੍ਹੀ ਥੋੜ੍ਹੀ ਵੱਧਦੀ ਜਾ ਰਹੀ ਹੈ। ਹਾਂਜੀ ਸਰ।
ਸੋ ਬਿਲਕੁਲ ਅਹ ਪਰਿਵਾਰ ਦੀ ਤੁਸੀਂ ਤਸਵੀਰਾਂ ਦੇਖਿਓ, ਇਹ ਉਹ ਬੱਚਾ ਹੈ ਛੋਟਾ ਔਰ ਇਹ ਮਨਵੀਰ ਦੇ ਜਿਹੜਾ ਚ- ਪਹਿਲਾ ਬ੍ਰਦਰ ਸੀ ਜਿਸ ਦੀ ਅਜੇ ਡੈਥ ਹੋ ਗਈ ਹੈ, ਮਨਵੀਰ, ਇਹ ਉਸਦਾ ਬ੍ਰਦਰ ਹੈ ਜਿਹਦੀ ਫੋਟੋ ਹੈ ਔਰ ਇਹ ਹੁਣ ਹੈਗਾ। ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਜਾਂ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ, ਇਸ ਬੱਚੇ ਦੀ ਜਿਹੜੀ ਕਿ ਜਾਨ ਬਚਾਈ ਜਾ ਸਕੇ, ਕਿਉਂਕਿ ਤੇਰਾਂ ਕਰੋੜ ਬਹੁਤ ਜ਼ਿਆਦਾ ਰਕਮ ਹੁੰਦੀ ਹੈ। ਤੇਰਾਂ ਕਰੋੜ ਤਾਂ ਹੀ ਹੋ ਸਕਦਾ ਹੈ ਅਗਰ ਤੁਸੀਂ ਤੇਰਾਂ ਹੋ ਗਿਆ ਜਾਂ ਸੋਲਾਂ ਕਰੋੜ, ਸੋਲਾਂ ਕਰੋੜ ਰੁਪਏ ਬਹੁਤ ਜ਼ਿਆਦਾ ਹੁੰਦਾ ਹੈ, ਜਿਸ ਦੇ ਨਾਲ ਇਸ ਬੱਚੇ ਦੀ ਜੇ ਕੋਈ ਦਾਨੀ ਸੱਜਣ ਜਾਂ ਪੰਜਾਬ ਦੀਆਂ ਕੋਈ ਵੀ ਐਨ ਜੀ ਓ ਹੋ ਗਈਆਂ, ਪੰਜਾਬ ਤੋਂ ਬਾਹਰ ਦੀਆਂ ਹੋ ਗਈਆਂ, ਇਸ ਪਰਿਵਾਰ ਦੀ ਮਦਦ ਕਰਨ, ਜਿਸ ਦੇ ਨਾਲ ਅ, ਬੱਚੇ ਦੀ ਜਿਹੜੀ ਕਿ ਜ਼ਿੰਦਗੀ ਬਚਾਈ ਜਾ ਸਕੇ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।